ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਦੇ ਰੇਟਾਂ ਵਿੱਚ ਪਿਛਲੇ ਹਫਤੇ ਤੋਂ ਹੀ ਤੇਜ਼ੀ ਬਰਕਰਾਰ ਹੈ ਤੇ ਲਗਭਗ 100 ਤੋਂ 125 ਰੁਪਏ ਦਾ ਉਛਾਲ ਰੋਜ਼ ਹੀ ਡੇਲੀ ਜੋ ਝੋਨੇ ਦੇ ਰੇਟਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਕੀ ਇਹ ਤੇਜ਼ੀ ਟੈਂਪਰੇਰੀ ਹੈ ਜਾਂ ਅੱਗੇ ਵੀ ਇਹ ਤੇਜ਼ੀ ਬਣੀ ਰਹੂਗੀ? ਸੋ ਜੇ ਆਪਾਂ ਚਾਵਲ ਦੇ ਰੇਟ ਨੂੰ ਵੇਖਦੇ ਹਾਂ ਤਾਂ ਚਾਵਲ ਦਾ ਰੇਟ ਅਜੇ ਓਨਾ ਨਹੀਂ ਵਧਿਆ ਜਿੰਨੀ ਜੋ ਤੇਜ਼ੀ ਨਾਲ ਝੋਨੇ ਦਾ ਰੇਟ ਵਧ ਰਿਹਾ। ਸੋ ਇਸ ਹਫਤੇ ਦੇ ਲਾਸਟ ਤੱਕ ਜੋ ਸਿਚੁਏਸ਼ਨ ਹੈ ਪੂਰੀ ਤਰ੍ਹਾਂ ਕਲੀਅਰ ਹੋ ਜਾਏਗੀ। ਜੇ ਤਾਂ ਇਦਾਂ ਹੀ ਰੇਟ ਵੱਧਦੇ ਨੇ, ਨਾਲ ਚਾਵਲ ਦਾ ਰੇਟ ਵੀ ਵੱਧਦਾ, ਤੇ ਜੋ ਬਾਹਰ ਸੌਦੇ ਨਵੇਂ ਹੋਏ ਹੋਣਗੇ ਉਹਨਾਂ ਦੇ ਉੱਪਰ ਬਹੁਤ ਕਾਫੀ ਜ਼ਿਆਦਾ ਨਿਰਭਰ ਕਰੇਗਾ ਕਿ ਅੱਗੇ ਕਿੰਨੀ ਜ਼ਿਆਦਾ ਤੇਜ਼ੀ ਆਏਗੀ, ਕੀ ਐਵਰੇਜ ਰੇਟਾਂ ਤੱਕ ਜੋ ਪਿਛਲੇ ਸਾਲ ਦੇ ਐਵਰੇਜ ਰੇਟ ਸੀ ਉੱਥੇ ਤੱਕ ਝੋਨਾ ਪਹੁੰਚ ਪਾਏਗਾ ਜਾਂ ਉਸ ਤੋਂ ਉੱਪਰ ਵੀ ਇਹ ਰੇਟ ਗਰੋਥ ਕਰਨਗੇ। ਸੋ ਜੋ ਨਵੇਂ ਚਾਵਲ ਦੇ ਸੌਦੇ, ਨਵੇਂ ਚਾਵਲ ਦੇ ਰੇਟ ਜੋ ਬਾਹਰ ਇੰਟਰਨੈਸ਼ਨਲ ਰੇਟ ਆਉਣਗੇ, ਉਹਦੇ ਤੇ ਕਾਫੀ ਹੱਦ ਤੱਕ ਜੋ ਇਹ ਤੇਜ਼ੀ ਨਿਰਭਰ ਕਰੇਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ ਬਾਰੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਚੀਕਾ ਮੰਡੀ ਦੀ, ਤਾਂ ਇੱਥੇ 1509 ਹੱਥ ਵਾਲਾ 3135 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਕੈਥਲ ਮੰਡੀ ਦੀ ਗੱਲ ਕਰੀਏ, 1509 ਕੰਬਾਈਨ ਵਾਲਾ 3105 ਰੁਪਏ। ਨਰੇਲਾ ਮੰਡੀ 1509 ਹੱਥ ਵਾਲਾ 3012 ਰੁਪਏ। ਸੋਨੀਪਤ ਮੰਡੀ 1509 ਹੱਥ ਵਾਲਾ 3011 ਰੁਪਏ ਪ੍ਰਤੀ ਕੁਆਂਟਲ। ਨਰਵਾਣਾ ਮੰਡੀ 1509 ਕੰਬਾਈਨ ਵਾਲਾ 3000 ਰੁਪਏ। ਸਮਾਲਖਾ ਮੰਡੀ 1509 ਹੱਥ ਵਾਲਾ 3012 ਰੁਪਏ ਪ੍ਰਤੀ ਕੁਆਂਟਲ। ਟੋਹਾਣਾ ਮੰਡੀ ਦੀ ਗੱਲ ਕਰੀਏ, 1509 ਹੱਥ ਵਾਲਾ 3226 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਨਵਾਂ ਝੋਨਾ ਹੈ ਜਿਹਦੀ ਆਪਾਂ ਗੱਲ ਕਰ ਰਹੇ ਹਾਂ, 3226 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸਰਸਾ ਮੰਡੀ ਦੀ ਗੱਲ ਕਰੀਏ, 1509 ਹੱਥ ਵਾਲਾ 3132 ਰੁਪਏ ਪ੍ਰਤੀ ਕੁਆਂਟਲ। ਪੇਵਾ ਮੰਡੀ 1509 ਕੰਬਾਈਨ ਵਾਲਾ 3031 ਰੁਪਏ। ਹੋਡਲ ਮੰਡੀ 1509 ਹੱਥ ਵਾਲਾ 2711 ਰੁਪਏ। ਤਰਾਵੜੀ ਮੰਡੀ 1509 ਹੱਥ ਵਾਲਾ 3086 ਰੁਪਏ। ਇੱਥੇ PB1 ਦੀ ਢੇਰੀ ਇੱਕ ਵਿਕੀ ਹੈ ਜੀ 3250 ਰੁਪਏ ਪ੍ਰਤੀ ਕੁਆਂਟਲ, ਨਵਾਂ PB1 ਇੱਥੇ ਆਇਆ। ਤਰਨਤਾਰਨ ਮੰਡੀ 1509 ਹੱਥ ਵਾਲਾ 3150 ਰੁਪਏ। ਲਾਡਵਾ ਮੰਡੀ 1509 3155 ਰੁਪਏ। ਕੋਟਕਪੂਰਾ ਮੰਡੀ 1509 ਹੱਥ ਵਾਲਾ 3060 ਰੁਪਏ। ਰਤੀਆ ਮੰਡੀ 1509 ਹੱਥ ਵਾਲਾ 3161 ਰੁਪਏ ਪ੍ਰਤੀ ਕੁਆਂਟਲ। ਖਨੌਰੀ ਮੰਡੀ 1509 ਹੱਥ ਵਾਲਾ 3065 ਰੁਪਏ। ਗੋਹਾਣਾ ਮੰਡੀ 1509 ਹੱਥ ਵਾਲਾ 2736 ਰੁਪਏ ਪ੍ਰਤੀ ਕੁਆਂਟਲ।
ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੀ ਗੱਲ ਕਰੀਏ, 1509 ਹੱਥ ਵਾਲਾ 3100 ਰੁਪਏ। ਫਾਜ਼ਿਲਕਾ ਮੰਡੀ ਦੀ ਗੱਲ ਕਰਦੇ ਹਾਂ, 1509 ਕੰਬਾਈਨ ਵਾਲਾ 2995 ਰੁਪਏ। ਸੁਨਾਮ ਮੰਡੀ 1509 ਹੱਥ ਵਾਲਾ 3220 ਰੁਪਏ। ਪਾਤੜਾਂ ਮੰਡੀ 1509 ਹੱਥ ਵਾਲਾ 3300 ਰੁਪਏ ਪ੍ਰਤੀ ਕੁਇੰਟਲ। ਨਾਭਾ ਮੰਡੀ 1509 ਹੱਥ ਵਾਲਾ 3055 ਰੁਪਏ। ਹਾਪੁੜ ਮੰਡੀ 1509 ਕੰਬਾਈਨ ਵਾਲਾ 2921 ਰੁਪਏ। ਖੈਰ ਮੰਡੀ 1509 ਹੱਥ ਵਾਲਾ 2545 ਰੁਪਏ। ਪੁੰਡਰੀ ਮੰਡੀ 1509 ਹੱਥ ਵਾਲਾ 3024 ਰੁਪਏ। ਜੰਡਿਆਲਾ ਗੁਰੂ 1509 ਹੱਥ ਵਾਲਾ 3140 ਰੁਪਏ। ਇਸਲਾਮਾਬਾਦ ਮੰਡੀ 1509 ਹੱਥ ਵਾਲਾ 3071 ਰੁਪਏ। ਫਤਿਹਗੜ੍ਹ ਚੂੜੀਆਂ 1509 ਹੱਥ ਵਾਲਾ 3140 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੌਕੇ ਤੇ ਰੇਟ ਨੇ ਜੋ ਮੰਡੀਆਂ ਦੇ ਵਿੱਚ ਚੱਲ ਰਹੇ ਨੇ। ਤੁਸੀਂ ਵੀ ਜੇ ਆਪਦਾ ਨਵਾਂ ਝੋਨਾ ਮੰਡੀਆਂ ਦੇ ਵਿੱਚ ਰੇਟ ਵੇਚਿਆ ਤਾਂ ਕਮੈਂਟਾਂ ਦੇ ਵਿੱਚ ਆਪਦੇ ਸ਼ਹਿਰ ਦਾ ਰੇਟ ਜ਼ਰੂਰ ਮੈਂਸ਼ਨ ਕਰਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ। ਤੇ ਇਸ ਦੇ ਨਾਲ ਨਾਲ ਜੋ ਤੁਸੀਂ ਵੀ ਆਪਦੇ ਸੁਝਾਅ ਦੇ ਸਕਦੇ ਹੋ ਕਿ ਇਹ ਤੇਜ਼ੀ ਜੋ ਟੈਂਪਰੇਰੀ ਤੇਜ਼ੀ ਹੈ ਜਾਂ ਅਗਾਂਹ ਵੀ ਝੋਨੇ ਦੇ ਰੇਟ ਇੱਦਾਂ ਬਰਕਰਾਰ ਰਹਿਣਗੇ। ਆਪਦੇ ਜੋ ਵਿਚਾਰ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਰੱਖੋ ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।